ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਅਖਾਣਾਂ ਦੇ ਅਰਥ ਤੇ ਵਾਕਾਂ ਵਿੱਚ ਵਰਤੋਂ। ਤੇ ਬੇਟਾ ਇਕੱਤੀ ਨੰਬਰ ਤੇ ਹੈਗਾ, ਅੱਗ ਜਾਣੇ ਲੁਹਾਰ ਜਾਣੇ, ਫੂਕਣੀ ਵਾਲੇ ਦੀ ਜਾਣੇ ਬਲਾ। ਤੇ ਇਹਦਾ ਅਰਥ ਹੈਗਾ, ਕਹਿੰਦੇ ਕਿ ਦੋਵਾਂ ਧਿਰਾਂ ਵਿੱਚ ਲੜਾਈ ਪਵਾ ਕੇ ਪਾਸੇ ਹੋ ਜਾਣ ਵਾਲਾ। ਇਹਦਾ ਵਾਕ ਇਸ ਤਰ੍ਹਾਂ ਹੈ, ਅੰਗਰੇਜ਼ ਭਾਰਤ ਤੇ ਪਾਕਿਸਤਾਨ ਵਿੱਚ ਵੰਡ ਪਾ ਕੇ ਚਲੇ ਗਏ ਤੇ ਹੁਣ ਦੋਵੇਂ ਦੇਸ਼ ਆਪਸ ਵਿੱਚ ਲੜਦੇ ਰਹਿੰਦੇ ਹਨ। ਲੜਾਈਆਂ ਦੇ ਨੁਕਸਾਨ ਨੂੰ ਦੋਹਾਂ ਪਾਸਿਆਂ ਦੇ ਪੰਜਾਬੀ ਹੀ ਜਾਣਦੇ ਹਨ। ਅੰਗਰੇਜ਼ਾਂ ਨੂੰ ਇਸ ਗੱਲ ਨਾਲ ਕੀ, ਉਹ ਤਾਂ ਲੁੱਟ-ਪੁੱਟ ਕੇ ਆਪ ਖਿਸਕਦੇ ਬਣੇ। ਸਿਆਣਿਆਂ ਨੇ ਸੱਚ ਹੀ ਕਿਹਾ ਹੈ, ਅੱਗ ਜਾਣੇ ਲੁਹਾਰ ਜਾਣੇ, ਫੂਕਣੀ ਵਾਲੇ ਦੀ ਜਾਣੇ ਬਲਾ। ਨੈਕਸਟ ਹੈਗਾ ਸਾਡਾ, ਅੱਗ ਲੈਣ ਆਈ ਘਰ ਬਾਰਨ ਜਾਂ ਘਰ ਵਾਲੀ ਬਣ ਬੈਠੀ। ਜਦੋਂ ਲੋੜ ਵੇਲੇ ਕਿਸੇ ਤੋਂ ਕੋਈ ਮਦਦ ਲਈ ਜਾਵੇ ਪਰ ਮਗਰੋਂ ਉਹ ਮਦਦ ਕਰਨ ਵਾਲੇ ਦੀ ਚੀਜ਼ ਉੱਤੇ ਕਬਜ਼ਾ ਕਰ ਲਵੇ, ਉਦੋਂ ਇਹ ਅਖਾਣ ਜਿਹੜਾ ਵਰਤਿਆ ਜਾਂਦਾ ਹੈ। ਸਾਡਾ ਵਾਕ ਇਸ ਤਰ੍ਹਾਂ ਹੈ, ਕਹਿੰਦੇ ਅੰਗਰੇਜ਼ਾਂ ਨੇ ਜਹਾਂਗੀਰ ਤੋਂ ਭਾਰਤ ਵਿੱਚ ਵਪਾਰ ਕਰਨ ਦੀ ਆਗਿਆ ਲਈ, ਪਰ ਹੌਲੀ ਹੌਲੀ ਉਹਨਾਂ ਨੇ ਸਾਰਾ ਹਿੰਦੁਸਤਾਨ ਆਪਣੇ ਕਬਜ਼ੇ ਵਿੱਚ ਕਰ ਲਿਆ। ਕੀ ਕੀਤਾ? ਸਾਰਾ ਹਿੰਦੁਸਤਾਨ ਆਪਣੇ ਕਬਜ਼ੇ ਵਿੱਚ ਕਰ ਲਿਆ। ਇਹ ਤਾਂ ਉਹ ਗੱਲ ਸੀ, ਅੱਗ ਲੈਣ ਆਈ ਘਰ ਬਾਰਨ ਬਣ ਬੈਠੀ। ਨੈਕਸਟ ਹੈ, ਆਪਣਾ ਢੋਸਾ ਆਪ ਭਰੋਸਾ। ਜਦੋਂ ਕਿਸੇ ਕੋਲ ਆਪਣੀ ਪੂੰਜੀ ਹੋਵੇ ਤਾਂ ਉਹ ਆਪਣਾ ਕੰਮ ਝੱਟ ਸਵਾਰ ਲਵੇ, ਪਰ ਪਰੰਤੂ ਪਰਾਈ ਪੂੰਜੀ ਵੱਲ ਤੱਕਣ ਵਾਲੇ ਦਾ ਕੰਮ ਸਿਰੇ ਨਾ ਚੜ੍ਹੇ। ਤੇ ਇਹਦੇ ਵਿੱਚ ਅਸੀਂ ਵਾਕ ਸਾਡਾ ਕਹਿੰਦੇ ਕਿ ਭਾਈ ਬੰਦੇ ਨੂੰ ਆਪਣੇ ਕੋਲ ਕੁਝ ਪੂੰਜੀ ਜੋੜ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਇਸ ਨਾਲ ਬੰਦੇ ਨੂੰ ਹੌਸਲਾ ਰਹਿੰਦਾ ਹੈ ਤੇ ਲੋੜ ਪੈਣ ਤੇ ਕਿਸੇ ਅੱਗੇ ਕਿਸੇ ਵੱਲ ਨਹੀਂ ਵੇਖਣਾ ਪੈਂਦਾ, ਜਾਂ ਤੁਸੀਂ ਕਹਿ ਸਕਦੇ ਹੋ ਕਿ ਕਿਸੇ ਅੱਗੇ ਹੱਥ ਨਹੀਂ ਫੈਲਾਣੇ ਪੈਂਦੇ। ਸਿਆਣੇ ਕਹਿੰਦੇ ਹਨ, ਆਪਣਾ ਢੋਸਾ ਆਪ ਭਰੋਸਾ। ਨੈਕਸਟ ਹੈ, ਆਪਣਿਆਂ ਦੇ ਮੈਂ ਗਿੱਟੇ ਭੰਨਾਂ, ਚੁੰਮਾਂ ਪੈਰ ਬਗਾਨਿਆਂ ਦੇ। ਜਦੋਂ ਕੋਈ ਪਰਾਇਆਂ ਨਾਲ ਪ੍ਰੇਮ ਵਿਹਾਰ ਵਾਲਾ ਸਲੂਕ ਕਰੇ ਪਰ ਆਪਣਿਆਂ ਨਾਲ ਬੁਰਾ, ਠੀਕ ਹੈ, ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਤੇ ਸਾਡਾ ਵਾਕ ਇਸ ਤਰ੍ਹਾਂ ਹੈ, ਮੇਰਾ ਮੇਰੀ ਭਰਜਾਈ ਤੇ ਭਰਾ ਮੇਰੇ ਨਾਲ ਹਮੇਸ਼ਾ ਰੁੱਖਾ ਬਣ ਕੇ ਰਹਿੰਦੇ ਹਨ, ਪਰ ਗੁਆਂਢੀਆਂ ਦੀ ਕੁੜੀ ਨਾਲ ਉਹਨਾਂ ਦੀ ਬੜੀ ਸਾਂਝ ਹੈ। ਉਹਨਾਂ ਦੀ ਤਾਂ ਉਹ ਗੱਲ ਹੈ, ਆਪਣਿਆਂ ਦੇ ਮੈਂ ਗਿੱਟੇ ਭੰਨਾਂ, ਚੁੰਮਾਂ ਪੈਰ ਬਗਾਨਿਆਂ ਦੇ। ਨੈਕਸਟ ਹੈ, ਆਲਿਆਂ ਭੋਲਿਆਂ ਦਾ ਰੱਬ ਰਾਖਾ। ਇਹਦਾ ਅਰਥ ਹੈ ਸਧਾਰਨ ਤੇ ਸ਼ਰੀਫ ਬੰਦਿਆਂ ਦਾ ਰੱਬ ਰਾਖਾ ਹੁੰਦਾ ਹੈ। ਇਹਦਾ ਵਾਕ ਇਸ ਤਰ੍ਹਾਂ ਹੈ, ਕਹਿੰਦੇ ਕਿ ਜੇਕਰ ਮੇਰੇ ਨਾਲ ਜ਼ਮੀਨ ਦਾ ਝਗੜਾ ਕਰਨ ਵਾਲੇ ਸਰਪੰਚ ਦੀ ਪਹੁੰਚ ਦੂਰ ਤੱਕ ਹੈ ਤਾਂ ਕੋਈ ਗੱਲ ਨਹੀਂ, ਰੱਬ ਤਾਂ ਜਾਣਦਾ ਹੀ ਹੈ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ। ਮੇਰਾ ਤਾਂ ਉਹੀ ਸਹਾਰਾ ਹੈ, ਕਿਉਂਕਿ ਕਿਉਂਕਿ ਰੱਬ ਮੇਰੇ ਨਾਲ ਮਾੜਾ ਨਹੀਂ ਹੋਣ ਦੇਵੇਗਾ, ਕਿਉਂਕਿ ਸਿਆਣੇ ਕਹਿੰਦੇ ਹਨ, ਆਲਿਆਂ ਭੋਲਿਆਂ ਦਾ ਰੱਬ ਰਾਖਾ।
ਨੈਕਸਟ ਹੈ, ਅੱਗੇ ਪਿੱਛੇ ਚੰਗੀ, ਦਿਨ ਵਿਹਾਰ ਮੰਦੀ। ਇਹਦਾ ਅਰਥ ਕੀ ਹੈ? ਕਹਿੰਦੇ ਕਿ ਜਦੋਂ ਕੋਈ ਹਰ ਰੋਜ਼ ਤੇ ਚੰਗਾ ਰਹੇ ਪਰ ਕਿਸੇ ਦਿਨ ਵਿਹਾਰ ਤੇ ਵਿਗੜ ਬੈਠੇ। ਇਹਦਾ ਅਰਥ ਇਸ ਤਰ੍ਹਾਂ ਤੇ ਵਾਕ ਹੁਣ ਬਣਾਉਂਦੇ ਹਾਂ। ਕਹਿੰਦੇ ਕਿ ਵੈਸੇ ਤਾਂ ਮੇਰੀ ਚਾਚੀ ਹਰ ਦਿਨ ਸਾਡੇ ਘਰ ਆਉਂਦੀ ਜਾਂਦੀ ਹੈ, ਪਰ ਮੇਰੇ ਜਨਮ ਦਿਨ ਤੇ ਮੇਰੀ ਮਾਤਾ ਦੀ ਮਾਤਾ ਜੀ ਉਚੇਚ, ਉਚੇਚ ਮਤਲਬ ਖਾਸ ਤੌਰ ਤੇ, ਉਚੇਚ ਉਹਨਾਂ ਨੂੰ ਬੁਲਾਉਣ ਗਏ ਤਾਂ ਉਹਨਾਂ ਨੇ ਆਉਣ ਤੋਂ ਇਨਕਾਰ ਕਰ ਦਿੱਤਾ। ਤਾਂ ਮੇਰੀ ਮਾਤਾ ਜੀ ਨੇ ਗੁੱਸੇ ਵਿੱਚ ਆ ਕੇ ਕਿਹਾ, ਅੱਗੋਂ ਪਿੱਛੋਂ ਚੰਗੀ, ਦਿਨ ਵਿਹਾਰ ਮੰਦੀ। ਨੈਕਸਟ ਹੈ, ਅਥਰੂ ਇੱਕ ਨਹੀਂ ਕਲੇਜਾ ਬੇਰੇ ਬੇਰੇ। ਇਹਦਾ ਅਰਥ ਕੀ ਹੈ? ਕਹਿੰਦੇ ਕਿ ਜਦੋਂ ਕੋਈ ਫੋਕੀ ਹਮਦਰਦੀ ਦਿਖਾਵੇ। ਇਹਦਾ ਵਾਕ ਇਸ ਤਰ੍ਹਾਂ ਹੈ, ਬੀਰੋ ਆਪਣੀ ਸ਼ਰੀਕਣੀ ਦੇ ਖੇਤ ਵਿੱਚ ਅੱਗ ਲੱਗਣ ਉੱਤੇ ਅਫਸੋਸ ਪ੍ਰਗਟ ਕਰਨ ਲਈ ਰੋਣ ਦਾ ਐਵੇਂ ਦਿਖਾਵਾ ਹੀ ਕਰ ਰਹੀ ਸੀ, ਉਂਝ ਉਸ ਦੀਆਂ ਅੱਖਾਂ ਵਿੱਚੋਂ ਇੱਕ ਵੀ ਹੰਝੂ ਦੀ ਬੂੰਦ ਨਹੀਂ ਟਪਕੀ, ਜਿਸ ਨੂੰ ਵੇਖ ਕੇ ਮੈਂ ਕਿਹਾ, ਅਥਰੂ ਇੱਕ ਨਹੀਂ ਕਲੇਜਾ ਬੇਰੇ ਬੇਰੇ। ਨੈਕਸਟ ਹੈ, ਅੰਨੇ ਅੱਗੇ ਰੋਣਾ ਅੱਖੀਆਂ ਦਾ ਖੋਹ। ਇਹਦਾ ਅਰਥ ਕੀ ਹੈ? ਕਹਿੰਦੇ ਕਿ ਹਮਦਰਦੀ ਜਾਂ ਮਦਦ ਲਈ ਕਿਸੇ ਅਜਿਹੇ ਬੰਦੇ ਅੱਗੇ ਪੁਕਾਰ ਕਰਨੀ ਜਿਸ ਉੱਤੇ ਕੋਈ ਅਸਰ ਨਾ ਹੋਵੇ। ਇਹਦਾ ਵਾਕ ਇਸ ਤਰ੍ਹਾਂ ਹੈ, ਕਹਿੰਦੇ ਕਿ ਬੁੱਢੀ ਔਰਤ ਆਪਣੇ ਪੁੱਤਰ ਦੀ ਬੇਗੁਨਾਹੀ ਲਈ ਐਸ ਐਚ ਓ ਅੱਗੇ ਰੋ ਰੋ ਕੇ ਥੱਕ ਗਈ ਸੀ, ਪਰ ਉਸ ਨੇ ਉਸ ਵੱਲ ਜਰਾ ਵੀ ਧਿਆਨ ਨਾ ਦਿੱਤਾ ਤੇ ਮੈਂ ਕਿਹਾ, ਮਾਈ ਇੱਥੇ ਤਾਂ ਅੰਨੇ ਅੱਗੇ ਰੋਣਾ ਅੱਖੀਆਂ ਦਾ ਖੋਹ ਵਾਲੀ ਗੱਲ ਹੈ, ਇਹਨਾਂ ਨੇ ਤੇਰੀ ਨਹੀਂ ਸੁਣਨੀ ਕਿਉਂਕਿ ਇਸ ਨੂੰ ਤੇਰੇ ਵਿਰੋਧੀਆਂ ਨੇ ਮੋਟੀ ਰਕਮ ਦਿੱਤੀ ਹੋਈ ਹੈ। ਨੈਕਸਟ ਹੈ, ਅੰਨਾ ਵੰਡੇ ਸ਼ੀਰਨੀ ਮੁੜ ਖਿੜ ਆਪਣਿਆਂ ਨੂੰ ਦੇ। ਜਦੋਂ ਕੋਈ ਆਦਮੀ ਬਹੁਤਿਆਂ ਨੂੰ ਲਾਭ ਪਹੁੰਚਾਉਣ ਦੀ ਸਮਰੱਥਾ ਰੱਖਦਾ ਹੋਵੇ, ਸਮਰੱਥਾ ਮਤਲਬ ਪਾਵਰ ਰੱਖਦਾ ਹੋਵੇ, ਸ਼ਕਤੀ ਰੱਖਦਾ ਹੋਵੇ, ਤਾਕਤ ਰੱਖਦਾ ਹੋਵੇ, ਪਰ ਵਾਰ-ਵਾਰ ਆਪਣਿਆਂ ਨੂੰ ਹੀ ਲਾਭ ਪਹੁੰਚਾਵੇ। ਇਹਦਾ ਅਰਥ ਇਹ ਹੈ ਤੇ ਵਾਕ ਬਣਾਉਂਦੇ ਹਾਂ। ਕਹਿੰਦੇ ਕਿ ਸਾਡੇ ਦੇਸ਼ ਦੇ ਸਿਆਸੀ ਲੋਕ ਨੌਕਰੀਆਂ, ਕੋਟੇ, ਪਲਾਟ ਤੇ ਪਾਰਟੀ ਵਿੱਚ ਉੱਚੇ ਅਹੁਦੇ ਆਪਣੇ ਸਕੇ ਸੰਬੰਧੀਆਂ ਨੂੰ ਹੀ ਦਿੰਦੇ ਹਨ। ਇੱਥੇ ਤਾਂ ਉਹ ਗੱਲ ਹੈ, ਅੰਨਾ ਵੰਡੇ ਸ਼ੀਰਨੀ ਮੁੜ ਖਿੜ ਆਪਣਿਆਂ ਦੇ। ਨੈਕਸਟ ਹੈ, ਕਹਿੰਦੇ ਨੇ ਕਿ ਆਪਣੀ ਆਪਣੀ ਡਫਲੀ ਆਪਣਾ ਆਪਣਾ ਰਾਗ। ਜਦੋਂ ਇਹਦਾ ਅਰਥ ਹੈ, ਕਹਿੰਦੇ ਜਦੋਂ ਇੱਕ ਦੂਜੇ ਦੀ ਗੱਲ ਨਾ ਸੁਣ ਕੇ ਆਪਣੇ ਆਪਣੇ ਢੰਗ ਨਾਲ ਸਾਰੇ ਕੰਮ ਕਰੀ ਜਾਣ। ਇਹਦਾ ਵਾਕ ਇਸ ਤਰ੍ਹਾਂ, ਕਹਿੰਦੇ ਸਾਡੇ ਘਰ ਵਿੱਚ ਆਪਣੀ ਡਫਲੀ ਆਪਣੀ ਆਪਣੀ ਡਫਲੀ ਤੇ ਆਪਣੇ ਆਪਣਾ ਰਾਗ ਵਾਲੀ ਗੱਲ ਹੈ। ਕੋਈ ਵੀ ਇੱਕ ਸਲਾਹ ਨਾਲ ਕੰਮ ਨਹੀਂ ਕਰਦਾ, ਕੋਈ ਕੁਝ ਕਹਿੰਦਾ ਹੈ ਤੇ ਕੋਈ ਕੁਝ। ਨੈਕਸਟ ਹੈ, ਅੰਮਾ ਨਾਲੋਂ ਹੇਜਲੀ ਸੋ ਫੱਫੇ ਕੁੱਟਣ। ਇਹਦਾ ਅਰਥ ਹੈ ਝੂਠੇ ਪਿਆਰ ਦਾ ਦਿਖਾਵਾ ਕਰਨ ਵਾਲੇ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਹਰੀ ਤੇ ਹਰੀਸ਼ ਦੀ ਦੋਸਤੀ ਸਾਰੇ ਪਿੰਡ ਵਿੱਚ ਮਸ਼ਹੂਰ ਸੀ ਤੇ ਹਰੀ ਨੇ ਵਿਸ਼ਵਾਸ ਕਰਕੇ ਉਸ ਦੇ ਵਪਾਰ ਵਿੱਚ ਦਸ ਲੱਖ ਲਾ ਬੈਠਾ, ਪਰ ਮੈਨੂੰ ਉਸ ਤੇ ਸ਼ੱਕ ਸੀ ਕਿ ਉਹ ਉਸ ਨੂੰ ਧੋਖਾ ਦੇਵੇਗਾ। ਮੈਂ ਇਸ ਬਾਰੇ ਉਸ ਨੂੰ ਸੁਚੇਤ ਵੀ ਕੀਤਾ ਸੀ, ਪਰ ਉਸ ਨੂੰ ਧੋਖਾ ਖਾ ਕੇ ਹੀ ਸਮਝ ਆਈ। ਤਾਂ ਮੈਂ ਕਿਹਾ, ਅੰਮਾ ਨਾਲੋਂ ਅੰਮਾ ਨਾਲੋਂ ਹੇਜਲੀ ਸੋ ਫੱਫੇ ਕੁੱਟਣ, ਸੋ ਫੱਫੇ ਕੁੱਟਣ। ਨੈਕਸਟ ਹੈ, ਆਪਣੀ ਮੱਝ ਦਾ ਦੁੱਧ ਸੌ ਕੋਹ ਤੇ ਜਾ ਕੇ ਹੀ ਪੀਦਾ ਹੈ। ਇਹਦਾ ਅਰਥ ਕੀ ਹੈ? ਕਹਿੰਦੇ ਕਿ ਜੇਕਰ ਪ੍ਰਾਹੁਣੇ, ਮਤਲਬ ਜਿਹੜਾ ਕੋਈ ਸਾਡੇ ਘਰ ਗੈਸਟ ਆਉਂਦਾ, ਮਹਿਮਾਨ ਆਉਂਦਾ, ਜੇ ਉਹਦੀ ਖਾਤਰਦਾਰੀ ਹੀ ਚੰਗੀ ਕਰਾਂਗੇ ਤਾਂ ਉਹ ਵੀ ਸਾਡੀ ਉਸੇ ਤਰ੍ਹਾਂ ਖਾਤਰਦਾਰੀ ਕਰੇਗਾ ਜਦੋਂ ਅਸੀਂ ਉਹਨਾਂ ਦੇ ਘਰ ਜਾਵਾਂਗੇ, ਠੀਕ ਹੈ। ਇਹਦਾ ਵਾਕ ਇਸ ਤਰ੍ਹਾਂ ਹੈ, ਕਾਕਾ ਜੀ, ਆਪਣੀ ਮੱਝ ਦਾ ਦੁੱਧ ਸੌ ਕੇ ਤੇ ਸੌ ਕੋਹ ਤੇ ਜਾ ਕੇ ਪੀਦਾ ਹੈ। ਆਏ ਗਏ ਦੀ ਖਾਤਰ ਕਰਿਆ ਕਰੋ, ਜਦੋਂ ਤੁਸੀਂ ਉਹਨਾਂ ਕੋਲ ਜਾਓਗੇ ਤਾਂ ਹੀ ਉਹ ਵੀ ਤੁਹਾਡੀ ਤਨ ਮਨ ਨਾਲ ਖਾਤਰ ਕਰਨਗੇ, ਠੀਕ ਹੈ। ਨੈਕਸਟ ਹੈ, ਅਕਲੋਂ ਅੰਨੀ ਨਾ ਨੂਰ ਪਰੀ। ਇਹਦਾ ਅਰਥ ਹੈ ਜਦੋਂ ਕਿਸੇ ਦਾ ਨਾਂ ਅਮੀਰਾਨਾ, ਅਮੀਰਾ ਮਤਲਬ ਅਮੀਰਾਂ ਵਾਲਾ ਹੋਵੇ ਤੇ ਸੁੰਦਰ ਹੋਵੇ, ਪਰ ਉਸ ਦੀ ਸ਼ਕਲ ਤੇ ਅਕਲ ਮਾੜੀ ਹੋਵੇ। ਜਦੋਂ ਮੈਨੂੰ ਪਤਾ ਲੱਗਾ ਜਦੋਂ ਮੈਨੂੰ ਪਤਾ ਲੱਗਾ ਕਿ ਇਸ ਮੂਰਖ ਦਾ ਨਾਂ ਵਿਦਿਆ ਸਾਗਰ ਹੈ, ਤਾਂ ਮੇਰੇ ਮੂੰਹੋਂ ਅਚਾਨਕ ਨਿਕਲ ਗਿਆ, ਅਕਲੋਂ ਅੰਨੀ ਨਾ ਨੂਰ ਪਰੀ। ਨੈਕਸਟ ਹੈ, ਆਪਣੀਆਂ ਨਾ ਦਸੀਏ ਪਰਾਈਆਂ ਕਰ ਕਰ ਹੱਸੀਏ। ਇਹਦਾ ਅਰਥ ਹੈ ਜਦੋਂ ਕੋਈ ਆਪਣੀਆਂ ਕਮਜ਼ੋਰੀਆਂ ਤੇ ਨੁਕਸਾਂ ਨੂੰ ਲੁਕਾਵੇ ਪਰ ਦੂਜਿਆਂ ਦੀਆਂ ਕਮਜ਼ੋਰੀਆਂ ਤੇ ਨੁਕਸਾਂ ਨੂੰ ਉਛਾਲੇ, ਠੀਕ ਹੈ। ਇਹਦੇ ਵਿੱਚ ਸਾਡਾ ਅਰਥ ਇਸ ਤਰ੍ਹਾਂ ਤੇ ਵਾਕ ਇਸ ਤਰ੍ਹਾਂ ਬਣਾਉਂਦੇ ਹਾਂ। ਕਹਿੰਦੇ ਕਿ ਗੁਰਮੇਲ ਦਾ ਪੁੱਤਰ ਲੋਕਾਂ ਦੀਆਂ ਜੇਬਾਂ ਕੱਟਦਾ ਹੈ ਤੇ ਕਈ ਵਾਰ ਉਸ ਨੂੰ ਪੁਲਿਸ ਫੜ ਕੇ ਵੀ ਲੈ ਗਈ ਹੈ, ਪਰ ਫਿਰ ਵੀ ਉਹ ਆਪਣੇ ਪੁੱਤਰ ਦੀ ਨਹੀਂ ਸਗੋਂ ਲੋਕਾਂ ਦੇ ਨੇਕ ਪੁੱਤਰਾਂ ਦੀਆਂ ਬੁਰਾਈਆਂ ਹਰ ਥਾਂ ਕਰਦਾ ਰਹਿੰਦਾ ਹੈ। ਇਸ ਦੀ ਤਾਂ ਉਹ ਗੱਲ ਹੈ, ਅਖੇ ਆਪਣੀਆਂ ਨਾ ਦੱਸੀਏ ਪਰਾਈਆਂ ਕਰ ਕਰ ਹੱਸੀਏ। ਨੈਕਸਟ ਸਾਡਾ ਕਹਿੰਦੇ ਕਿ ਆਪਣੇ ਘਰ ਲੱਗੇ ਤਾਂ ਅੱਗ, ਦੂਜੇ ਦੇ ਘਰ ਲੱਗੇ ਤਾਂ ਬਸੱਤਰ। ਇਹਦੇ ਵਿੱਚ ਸਾਡਾ ਅਰਥ ਇਸ ਤਰ੍ਹਾਂ ਹੈ, ਆਪਣੇ ਨੁਕਸਾਨ ਤੋਂ ਦੁਖੀ ਹੋਣਾ ਪਰ ਦੂਜਿਆਂ ਦੇ ਨੁਕਸਾਨ ਨੂੰ ਮਾਮੂਲੀ ਸਮਝਣਾ। ਇਹਦੇ ਵਿੱਚ ਵਾਕ ਇਸ ਤਰ੍ਹਾਂ ਬਣਾਵਾਂਗੇ, ਭਾਈ ਹਰ ਕਿਸੇ ਨੂੰ ਆਪਣਾ ਨੁਕਸਾਨ ਹੀ ਵੱਡਾ ਲੱਗਦਾ ਹੈ ਤੇ ਦੂਜਿਆਂ ਦੇ ਨੁਕਸਾਨ ਨੂੰ ਤਾਂ ਉਹ ਮਾਮੂਲੀ ਗੱਲ ਹੀ ਸਮਝਦੇ ਹਨ। ਸਿਆਣਿਆਂ ਠੀਕ ਹੀ ਕਿਹਾ ਹੈ, ਆਪਣੇ ਘਰ ਲੱਗੇ ਤਾਂ ਅੱਗ, ਦੂਜੇ ਦੇ ਘਰ ਲੱਗੇ ਤੇ ਦੂਜੇ ਦੇ ਘਰ ਦੂਜੇ ਦੇ ਲੱਗੇ ਤਾਂ ਬਸੱਤਰ। ਠੀਕ ਹੈ ਬੇਟਾ, ਇਸ ਤਰ੍ਹਾਂ ਤੁਸੀਂ ਇਹ ਅਖਾਣ ਕਰ ਲਓ। ਸਾਡੇ ਟੋਟਲ ਹੈਗੇ ਨੇ ਇੱਕ ਸੌ ਪੰਜਾਹ ਅਖਾਣ ਤੇ ਧੀਰੇ ਧੀਰੇ ਹੀ ਕਰ ਲਾਂਗੇ ਸਾਰੇ। ਨੈਕਸਟ ਵੀਡੀਓ 'ਚ ਮਿਲਦੇ ਹਾਂ। Take care.